ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੋ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਪਾਈ ਜਾਂਦੇ ਧੁੰਮ?
ਪੂਰੀ ਵੀਰ ਜੀ ਧੱਕ ਪਾਈ ਦੀ ਆ।
ਤੇ ਵੀਰ ਜੀ
ਚੰਗੀਆਂ ਚੰਗੀਆਂ ਵੀਰ ਜੀ ਲਾਈ ਦੀਆਂ। ਪਹਿਲਾਂ ਵੀਰ ਜੀ Lakha Dairy Farme ਵੇਖਣ ਵਾਲਿਆਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਸਤਿਕਾਰ ਬਖਸ਼ਿਆ।
ਤੇ ਵੀਰ ਜੀ, ਅੱਜ ਐਡਰੈਸ ਦੱਸੋ ਪਹਿਲਾਂ ਆਪਣਾ।
ਐਡਰੈਸ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਜੀ 3 ਕਿਲੋਮੀਟਰ।
ਹਾਂਜੀ।
ਮਜੀਠਾ ਸਾਨੂੰ 8 ਕਿਲੋਮੀਟਰ ਜੀ।
ਤੇ ਅੱਜ ਵੀਰ ਜੀ ਕਿੰਨੇ ਨਗੀਨੇ ਆ?
ਅੱਜ ਵੀਰ ਜੀ ਦੋ ਝੋਟੀਆਂ ਵਿਖਾਉਣ ਲੱਗੇ ਚੰਗੀਆਂ ਟੌਪ ਦੀਆਂ ਵਧੀਆ। ਇੱਕ ਹੁਣੇ ਸੂਈ ਹੈ, ਕੱਟੀ ਦਿੱਤੀ ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ ਸੂਈ ਹੈ।
ਤੇ ਕੀ ਰਿਕਾਰਡ ਹੈ ਪਹਿਲੇ ਸੂਏ ਦਾ ਵੀਰ ਜੀ, ਦੱਸੋ।
ਇਹ ਵੀਰ ਜੀ ਪਹਿਲੇ ਸੂਏ ਝੋਟੀ ਨੇ 14 ਲੀਟਰ ਦੁੱਧ ਦਿੱਤਾ ਜੋ। ਤੇ ਜੇ ਚੰਗੀ ਵੀਰ ਕੋਈ ਸੇਵਾ ਵਾਲਾ ਲੈ ਜਾਊ ਨਾ ਭਰਾ, ਤੇ ਸੇਵਾ ਚੰਗੀ ਮਹੀਂ 18 ਕਿਲੋ ਦੁੱਧ ਝੋਟੀ ਦਊ।
14 ਕਿਲੋ। ਹਾਂਜੀ। ਵੀਰ ਆਂਦਾ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ, ਜੇ ਚੰਗੀ ਵੀਰ ਸੇਵਾ ਕਰੂਗਾ ਤਾਂ 18। ਹੁਣੇ ਸੂਈ, ਨੀਲੀ ਰਾਵੀ ਦੀ ਮਗਰ ਕੱਟੀ ਦਿੱਤੀ, ਪਿਓਰ ਨੀਲੀ ਦੀ। ਦਿਖਾ ਵੀਰ ਜੀ। ਬਹੁਤ ਹੀ ਵੱਡੀ ਝੋਟੀ, ਦੂਜਾ ਸੂਆ, ਥੱਬਾ ਪਾਈ ਫਿਰਦੀ ਕਰਮਾਂ ਵਾਲੀ। ਅਸਲ ਚੰਗੀ ਨਸਲ ਦੀ ਮਹੀਂ ਆ ਵੀਰ ਜੀ, ਚੰਗੇ ਘਰੋਂ ਆਈ ਖਾਨਦਾਨ। ਚੱਲ ਲੈ ਆਓ, ਲੈ ਆਓ ਵੀਰ ਜੀ। ਹੁਣੇ ਸੂਈ ਵੀਰ ਜੀ, ਅੱਧਾ ਘੰਟਾ ਹੋਇਆ ਮਹਿੰ ਸੂਈ ਨੂੰ। ਚੱਲ ਮੋੜ ਲਿਆਓ ਵੀਰ ਜੀ, ਮੋੜ ਲਿਆਓ। ਥਣ ਚੱਡਾ ਚੈੱਕ ਕਰੋ, ਓਨਾ ਹੀ ਗਾਂ ਤੇ ਓਨਾ ਨੂੰ ਪਛਾਣ ਐ, ਪਤਲੇ ਚੰਮ ਦੀ।
ਕੱਟੀ ਵੀਰ ਜੀ ਵਿਖਾਓ ਮਹੀਂ, ਪੂਰੀ ਨੀਲੀ ਦੀ ਕੱਟੀ ਦਿੱਤੀ, ਟੇਢੇ ਕੱਟ।
ਆਹ ਕੱਟੀ ਜੋ ਮਗਰ ਟੇਢੇ ਕੱਟ ਦੀ, ਪਿਓਰ ਨੀਲੀ, ਅਸਲ ਚੀਜ਼ ਹੈ ਨਾ ਵੀਰ ਜੀ।
ਪਹਿਲੇ ਸੂਏ ਵੀਰ ਜੀ ਝੋਟੀ ਨੇ 14 ਕਿਲੋ, ਵੀਰ ਮੇਰਾ ਲੈ ਜੇ ਕੋਈ ਚੰਗੀ ਸੇਵਾ ਵਾਲਾ, ਵੀ ਜਿਹਦੀ ਸੇਵਾ ਵੀਰ ਦੀ ਚੰਗੀ ਆ, ਤੇ ਝੋਟੀ 18 ਕਿਲੋ ਦੁੱਧ ਦੇ ਦੂਗੀ ਦੂਜਾ ਸੂਆ ਝੋਟੀ।
ਹਾਂਜੀ। ਹਾਂਜੀ। ਵੀਰ ਆਂਦਾ ਕੋਈ ਚੰਗੀ ਸੇਵਾ ਵਾਲਾ ਲੈ ਗਿਆ, 18-19 ਕਿਲੋ ਦੁੱਧ ਦੇ ਦੂਗੀ।
ਵਿਖਾਓ ਕੈਮਰਾ, ਕੱਲਾ ਕੱਲਾ ਵੀਰ ਜੀ ਥਣ ਪਾਸ ਕੀਤੀ ਝੋਟੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਦੀ ਝੋਟੀ।
ਵੀਰ ਜੀ, ਕੀ ਰੇਟ ਰੂਟ ਰੱਖਿਆ ਇਹਦਾ? ਹਾਂ ਨਾ ਵਾਲਾ ਦੱਸਿਓ।
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ, 1,30,000 ਦੀ ਝੋਟੀ ਹਾਂ ਨਾ ਦੇਣੀ ਆ।
ਵੀਰ ਆਂਦਾ ਜਿੰਨਾ ਮਰਜ਼ੀ ਮੁੱਲ ਕਰੀਏ, 1,30,000 ਦੀ ਝੋਟੀ ਦੇਣੀ ਆ।
ਦੇਣੀ ਆ, ਪਰ ਝੋਟੀ ਵੀਰ ਜੀ ਇਹੋ ਜਿਹੀਆਂ 2 ਲੱਖ ਦੀਆਂ ਝੋਟੀਆਂ ਵੀ ਹੁੰਦੀਆਂ, ਹਰਿਆਣੇ ਦੀ ਵੀ ਕਹਿ ਸਕਦੇ ਆ, ਪਰ ਅਸੀਂ ਆਪਣੇ ਲਾਗੋਂ ਝੋਟੀ ਲਈ ਇੱਕ ਪਿੰਡ ਛੱਡ ਕੇ ਦੂਜੇ ਪਿੰਡ।
ਹਾਂਜੀ। ਵੀਰ ਆਂਦਾ ਇੱਕ ਛੱਡ ਕੇ ਦੂਜੇ ਪਿੰਡ ਚੋਂ ਲਿਆਂਦੀ ਆ।
ਤੇ ਵੀਰ ਵੀ ਫੌਜੀ ਵੀਰ ਕੋਲ ਲਈ, ਨੌਕਰੀ ਕਰਦਾ ਫੌਜ ਦੇ ਵਿੱਚ।
ਫੌਜੀ ਵੀਰ ਕੋਲ ਲਈਏ ਤੇ ਦੁੱਧ ਵਾਕਿਆ ਵੀਰ ਝੂਠ ਨਹੀਂ ਫੌਜੀ ਤੁਹਾਨੂੰ।
ਝੂਠ ਫੌਜੀ ਤੈਨੂੰ ਪਤਾ ਝੂਠ ਨਹੀਂ ਬੰਦੇ ਬੋਲਦੇ, ਸੱਚਾ ਬੰਦਾ ਹੈ ਤਾਂ ਵੀ ਮੈਂ ਪੂਰੀ ਸੇਵਾ, ਪਰ ਸੇਵਾ ਵੀਰ ਦੀ ਬਹੁਤ ਚੰਗੀ ਸੇਵਾ ਹੈ।
ਹਾਂਜੀ।
ਹੁਣ ਆਂਦਾ ਵੀ ਚਲੋ ਨਹੀਂ ਸਾਂਭੇ ਜਾਂਦੇ ਡੰਗਰ ਵੇਚਤੇ।
ਦੂਜੀ ਝੋਟੀ ਦਿਖਾਓ ਵੀਰ ਜੀ। ਇਹਦੀ ਕੀ ਡਿਟੇਲ ਆ ਵੀਰ ਜੀ?
ਇਹ ਵੀਰ ਜੀ ਦੂਜੇ ਸੂਏ ਸੂਈ ਝੋਟੀ, ਅੱਜ ਸੂਈ ਮਨੇਰੇ 3 ਵਜੇ, ਕੱਟੀ ਦਿੱਤੀ ਇਹਨੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਤੇ ਵਿਖਾਓ ਝੋਟੀ, ਇਹ ਪਾਕਿਸਤਾਨੀ ਨੀਲੀ ਚ ਆਉਂਦੀ ਝੋਟੀ।
ਪਾਕਿਸਤਾਨੀ ਨੀਲੀ ਚ ਆਉਂਦੀ ਲੋਹੀ।
ਸਿੰਗ ਵੇਖੋ, ਨਿੱਘਾ ਨਿੱਘਾ ਸਿੰਗ ਲੱਗਾ ਝੋਟੀ ਨੂੰ।
ਤੇ ਰਾਤ ਦੀ ਸੂਈ ਆ ਤੇ ਵੀਰ ਆਂਦਾ ਵੀ ਕਿੰਨਾ ਕੁ ਬੋਲਾ ਚੋਇਆ ਵੀਰ ਜੀ? ਵੇਖੋ ਥਣ ਚੱਡਾ।
ਬੋਲਾ ਕੱਟੀ ਦੀ ਖਾ ਗਏ 3-4 ਲੀਟਰ ਹੋਇਆ।
ਇਹ ਵੀ ਕਰਮਾਂ ਵਾਲੀ ਚੰਗੀ ਥੱਲਿਓਂ ਫਸੀ ਆ ਤੇ ਥਣ ਗੁੱਲਾ ਚੈੱਕ ਕਰੋ। ਝੋਟੀ ਚੰਗੀ ਆ ਵੀਰ ਜੀ, ਨਾ ਨਸਲ ਦੀ?
ਬਹੁਤ ਚੰਗੀ ਝੋਟੀ, ਥਣ ਵਿਖਾਓ, ਕੱਲਾ ਕੱਲਾ ਥਣ ਲੱਗਾ, ਸਿੰਗ ਵਿਖਾਓ।
ਨਹੀਂ, ਚੰਗੀ ਨਸਲ ਦੀ ਹੈ।
ਕਿੰਨਾ ਕੁ ਦੁੱਧ ਪਾ ਦੂ ਵੀਰ ਜੀ ਇਹ?
ਦੁੱਧ ਵੀਰ ਜੀ ਚੰਗਾ ਹੀ ਵੀਰ ਮੇਰਾ ਕੋਈ ਸੇਵਾ ਵਾਲਾ ਲੈ ਜੇ। ਗੱਲ ਵੀਰ ਜੀ ਸੇਵਾ ਤਾਂ ਹੁੰਦੀ ਆ, ਅਸੀਂ ਕਹਿ ਦਾਂਗੇ 20 ਕਿਲੋ ਦੁੱਧ ਦੇ ਦੂਗੀ।
ਆਹੋ, ਤਾਂ ਕੋਈ ਸੇਵਾ ਨਾ ਕਰੂ।
ਗਾੜੀ ਜਾ ਕੇ ਕਰੂਗਾ ਨਾ 20 ਕਿਲੋ ਹਵਾ ਥੋੜਾ ਭਰ ਦੇਣਾ। ਤੇ ਜਿੰਨਾ ਵੀਰਾਂ ਕੋਲ ਲਈ ਆਉਂਦੇ ਵੀ ਪਹਿਲੇ ਸੂਏ ਝੋਟੀ ਥੱਲੇ 11 12 12 ਕਿਲੋ ਠੰਡਾ ਕਰਕੇ ਦੁੱਧ ਚੋਂਦੇ ਰਹੇ, ਕਿਉਂਕਿ ਵੀਰ ਜੀ ਅੱਜ ਮੈਂ ਸਹੀ ਆ, ਹਫਤੇ 10 ਦਿਨਾਂ ਨੂੰ ਮੈਂ ਦੱਸਦੀ ਆ।
ਹਾਂਜੀ।
ਵੀ ਕੋਈ ਚੰਗੀ ਸੇਵਾ ਲਿਆ।
ਆਹ ਕੱਟੀ ਜੀ ਵੀਰ ਜੀ।
ਧਾਰ ਧੁਰ ਮਾਰ ਕੇ ਹੋਣੀ ਜੀ।
ਧਾਰ ਕੋਈ ਨਹੀਂ, ਬਾਅਦ ਵੇਖ ਲਾਂਗੇ ਜਿੰਨੇ ਲੈਣੀ ਵੀਰ।
ਆ ਬਾਕੀ ਉਂਗਲ ਉਂਗਲ ਪੂਰੀ ਚੋਣ ਪੋਲੀ ਆ।
ਤੇ ਕੀ ਰੇਟ ਵੀਰ ਜੀ ਰੱਖਿਆ ਜੋ?
ਇਹ ਦੇ ਦੇ ਵੀਰ ਜੀ ਝੋਟੀ ਲੱਖ ਦੀ।
ਨਹੀਂ, ਛੱਡ ਦੋ, ਜਾਇਜ਼ ਉਹ ਕਰਿਆ ਕਰੋ ਜਿੱਦਾਂ
ਹਾਂ ਨਾ, ਝੋਟੀ 95,000 ਦੀ ਦੇਣੀ ਆ।
ਹਾਂ ਨਾ ਵੀਰਾਂ ਦਾ 95 ਦੇਣੀ, ਪਰ ਬਹੁਤ ਚੰਗੀ ਝੋਟੀ ਆ।
ਬੜੀ ਚੰਗੀ ਵੀਰ ਝੋਟੀ ਆ, ਨਸਲੀ ਝੋਟੀ ਆ।
ਹੋਰ ਕੁਝ ਵੀਰ ਜੀ ਕਹਿਣਾ ਚਾਹੋ ਨਾ?
ਬਾਕੀ ਵੀਰ ਜੀ ਤੁਹਾਨੂੰ ਰੋਜ਼ ਵੀਰਾਂ ਨੂੰ ਚੰਗੇ ਚੰਗੀ ਮੈਂਹ ਲੈ ਕੇ ਵਿਖਾਉਣ ਦੇ, ਮੈਂਹ ਚੰਗੀ ਲਈ ਦੀ ਵੀਰ ਜੀ, ਦੁੱਧ ਵਾਲੀ ਮੈਂਹ ਲਈ ਦਾ। ਵੇਖੋ ਖਾਓ ਲੈ।
ਨਹੀਂ, ਦਿਖਦੀ ਹੈ ਵੀਰ ਆ, ਦਿਖਣ ਦੀ।
ਹਾਂਜੀ, ਵੇਖੋ ਇੰਨੇ ਦੁੱਧ ਨਾਲ ਝੋਟੀ ਨੇ ਦਿੱਤਾ ਤੇ ਦੇਣਾ ਕਿੰਨੇ ਫਿਰ। ਆ ਵੀ ਝੋਟੀ ਦਾ ਵਿਖਾ ਲਓ ਚਾਰੋਂ ਵੀਰ ਜੀ ਪੂਰੀਆਂ ਮਈਆਂ ਆਪਣੇ ਲਈ ਵੀਰ ਜੀ ਪੂਰਾ ਲੱਖ ਰੁਪਿਆ ਲਾਈਦਾ ਨਾ ਸਵਾ ਇੱਕ 10 20, ਪੂਰੀ ਚੰਗੀ ਕੁਆਲਿਟੀ ਦੀ ਫਿਰ ਨਸਲ ਦੀ ਮੈਂਹ ਲਈ ਦੀ।
ਹਾਂ। ਹਾਂਜੀ।
ਕੱਲ੍ਹ ਵਿਖਾਇਆ ਤੁਹਾਡੇ ਸਾਹਮਣੇ ਦੋ ਮਈਆਂ ਦੀ ਵੀਡੀਓ ਪਾਈ ਨਾ, ਇੱਕ ਬੂਰੀ ਸੀ, ਇੱਕ ਮੈਂਹ ਆਪਣੀ ਵੇਚ ਕੇ ਚਲ ਗਈ ਜੇਠੂ ਵਾਲਾ, ਇੱਕ ਮੈਂ ਉਧਰ ਕਿੱਧਰ ਗਈ ਜੋ
ਹਾਂਜੀ ਹਾਂਜੀ। ਹਾਂਜੀ। ਉਹ ਇੱਧਰ ਕੀ ਪਿੰਡ ਦੇ ਨਾਂ ਹੀ ਆਏ ਸੀ ਵੀਰ ਹੁਣ।
ਬਾਬੇ ਕਾਲੇ ਲੱਗੇ, ਦੋ ਮਈਆਂ ਚਲ ਗਈਆਂ ਵੇਖ ਕੇ।
ਹਾਂਜੀ। ਚਲੋ ਠੀਕ ਹੈ ਵੀਰ ਜੀ।
ਠੀਕ ਹੈ, ਐਡਰੈਸ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।